ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਠੀਕ ਤੰਦਰੁਸਤ ਹੋਵੋਗੇ। ਚਲੋ ਜੀ, ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ, 11:30 ਵਜੇ ਦਾ ਟਾਈਮ ਹੋ ਗਿਆ ਸੀ ਤੇ ਧੁੱਪ ਬਹੁਤ ਸੀਗੀ ਬਾਹਰ ਤੇ ਕੱਪੜੇ ਸੁੱਕਣੇ ਪਾਏ ਹੋਏ ਸੀ ਆਪਾਂ ਸਵੇਰ ਦੇ ਧੋ ਕੇ, ਤੇ ਵੈਸੇ ਤਾਂ ਹੁਣ ਅੱਧਾ ਪੌਣੇ ਘੰਟੇ ਦੇ ਵਿੱਚ ਸੁੱਕ ਜਾਂਦੇ ਨੇ। ਤੇ ਕੰਮ ਧੰਦੇ ਆਪਾਂ ਨਿਬੇੜ ਲਏ ਸੀ ਸਾਰੇ ਤੇ ਹੁਣ ਆਪਾਂ ਤਾਰ ਦੇ ਉੱਪਰੋਂ ਕੱਪੜੇ ਉਤਾਰ ਲਈਏ ਜੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀ ਜੀ। ਫਿਰ ਜੇ ਜ਼ਿਆਦਾ ਟਾਈਮ ਧੁੱਪੇ ਪਏ ਰਹਿੰਦੇ ਤੇ ਕੱਪੜਿਆਂ ਦੇ ਰੰਗ ਆ ਜਿਹੜੇ ਫੇਡ ਹੋ ਜਾਂਦੇ ਆ। ਕੱਪੜਿਆਂ ਨੂੰ ਆਪਾਂ ਸੰਭਾਲ ਦਾਂਗੇ ਪਹਿਲਾਂ, ਤਹਿ ਵਗੈਰਾ ਲਗਾ ਦਾਂਗੇ ਤੇ ਫਿਰ ਆਪਾਂ ਦੁਪਹਿਰ 'ਤੇ ਚਾਹ ਦਾ ਟਾਈਮ ਹੋ ਜਾਊਗਾ। ਤੇ ਨਾਲ ਦੀ ਨਾਲ ਹੀ ਆਪਾਂ ਸਮੇਟ ਦਿੰਨੇ ਆ ਜੀ ਕੱਪੜੇ, ਕਿਉਂਕਿ ਫਿਰ ਜੇ ਇਹਨਾਂ ਨੂੰ ਇੱਥੇ ਤਾਰ ਤੋਂ ਲਾਹ ਕੇ ਨਾ ਰੱਖ ਦਿੰਨੇ ਆ, ਫਿਰ ਬਸ ਘੋਲ ਹੋ ਜਾਂਦੀ ਆਪਾਂ ਨੂੰ ਮੁੜ ਕੇ ਤਹਿ ਲਗਾਉਣ ਦੀ। ਜੋ ਪ੍ਰੈਸ ਕਰਨ ਵਾਲੇ ਨੇ ਉਹ ਆਪਾਂ ਇੱਥੇ ਰੱਖ ਦਾਂਗੇ ਤੇ ਜਿਹੜੇ ਤਹਿ ਲਗਾਉਣ ਵਾਲੇ ਨੇ ਉਹ ਆਪਾਂ ਕੱਪ ਬੋਰਡ 'ਚ ਰੱਖ ਦਾਂਗੇ ਤਹਿ ਲਗਾ ਕੇ। ਤੇ ਨਹੀਂ ਫਿਰ ਖਲਾਰਾ ਜਿਹੀ ਪਿਆ ਰਹਿੰਦਾ ਫਿਰ ਮੁੜ ਕੇ ਤੇ ਘੋਲ ਪੈ ਜਾਂਦੀ ਆਪਾਂ ਨੂੰ ਤਹਿ ਲਗਾਉਣ ਦੀ। ਆਪਾਂ ਨਾਲ ਦੀ ਨਾਲ ਹੀ ਸਮੇਟ ਦਿੰਦੇ ਹੁੰਦੇ ਹਾਂ ਕੱਪੜਿਆਂ ਦਾ ਕੰਮ। ਪੁੱਠੇ ਕਰਕੇ ਪਾਈ ਹੋਈ ਸੀ ਮੇਰੇ ਕੱਪੜੇ ਸੁੱਕਣੇ, ਕਿਉਂਕਿ ਹੁਣ ਧੁੱਪ ਬਹੁਤ ਤੇਜ਼ ਹੁੰਦੀ ਹੈ ਜੀ, ਫਿਰ ਕਲਰ ਬਹੁਤ ਛੇਤੀ ਖਰਾਬ ਹੋ ਜਾਂਦੇ ਆ ਕੱਪੜਿਆਂ ਦੇ, ਤੇ ਤਾਂ ਕਰਕੇ ਆਪਾਂ ਪੁੱਠੇ ਕਰਕੇ ਹੈ ਨਾ ਫਿਰ ਹੀ ਸੁੱਕਣੇ ਪਾਉਂਦੇ ਹੁੰਦੇ ਹਾਂ। ਸਵੇਰੇ ਆਪਾਂ ਰੋਟੀ ਰੂਟੀ ਬਣਾਉਣ ਤੋਂ ਪਹਿਲਾਂ ਹੀ ਕੱਪੜੇ ਵਾਸ਼ ਕਰਕੇ ਸੁੱਕਣੇ ਪਾ ਦਿੰਦੇ ਹੁੰਦੇ ਹਾਂ। ਫਿਰ ਵੀ ਕੰਮ ਧੰਦੇ ਕਰਦਿਆਂ ਨੂੰ ਹੈ ਨਾ 10 ਵੱਜ ਜਾਂਦੇ ਨੇ। ਇੱਥੇ ਮੈਂ ਜਿਹੜੇ ਕੱਪੜੇ ਪ੍ਰੈਸ ਕਰਨ ਵਾਲੇ ਨੇ ਉਹਨਾਂ ਨੂੰ ਟੇਬਲ 'ਤੇ ਰੱਖ ਜੂੰਗੀ ਤਹਿ ਮਾਰ ਕੇ ਕੇਰਾਂ, ਤੇ ਸ਼ਾਮ ਨੂੰ ਪ੍ਰੈਸ ਕਰ ਦੂੰਗੀ। ਤੇ ਜਿਹੜੇ ਆਪਾਂ ਨਹੀਂ ਪ੍ਰੈਸ ਕਰਨੇ, ਲੋਅਰ ਟੀ-ਸ਼ਰਟਾਂ ਵਗੈਰਾ ਹੋ ਜਾਂਦੀਆਂ ਨੇ, ਤੇ ਉਹਨਾਂ ਨੂੰ ਆਪਾਂ ਰੂਮ 'ਚ ਰੱਖ ਦਾਂਗੇ ਅਲਮਾਰੀ ਦੇ ਵਿੱਚ। ਕੱਪੜਿਆਂ ਦਾ ਬਹੁਤ ਵੱਡਾ ਝਮੇਲਾ ਜੀ, ਵਾਸ਼ ਕਰ ਲਓ, ਤਹਿ ਲਗਾ ਲਓ ਹੈ ਨਾ, ਫਿਰ ਦੁਬਾਰਾ ਫਿਰ ਵਾਸ਼ ਕਰ ਲਓ, ਫਿਰ ਤਹਿ ਲਗਾ ਲਓ, ਬਸ ਆਹੀ ਕੰਮ ਚੱਲੀ ਜਾਂਦਾ। ਵੈਸੇ ਹੁਣ ਆਪਾਂ ਮਸ਼ੀਨ ਦੇ ਵਿੱਚ ਹੀ ਵਾਸ਼ ਕਰਦੇ ਹਾਂ, ਹਜੇ ਇੰਨਾ ਇਹ ਵਧੀਆ ਗਾ। ਤੇ ਜੇ ਦੇਖੋ ਹੁਣ ਖੇਤਾਂ ਦੇ ਵਿੱਚ ਕੰਮ ਕਰਨਗੇ, ਉਹ ਹਾੜੀ ਵਾਲੇ ਕੱਪੜੇ ਹੁੰਦੇ ਆ ਹੈ ਨਾ, ਕੋਈ ਖੇਤ ਦੇ ਵਿੱਚ ਕੰਮ ਧੰਦੇ ਕਰਦੇ ਆ ਸਰਦਾਰ ਜੀ, ਤੇ ਫਿਰ ਉਹ ਕੱਪੜੇ ਆਪਾਂ ਨੂੰ ਹੱਥੀਂ ਵਾਸ਼ ਕਰਨੇ ਪੈਂਦੇ ਆ, ਨਹੀਂ ਤਕਰੀਬਨ ਆਪਾਂ ਸਾਰੇ ਮਸ਼ੀਨ ਦੇ ਵਿੱਚ ਹੀ ਵਾਸ਼ ਕਰਦੇ ਹਾਂ।
ਕਈ ਵਾਰ ਨਾ ਜੀ ਆਪਾਂ ਤਾਰ ਤੋਂ ਉਤਾਰ ਕੇ ਇੱਥੇ ਰੱਖ ਦਿੰਦੇ ਵੀ ਫੇਰ ਤਹਿ ਲਗਾ ਲਾਂਗੇ, ਪਰ ਫੇਰ ਨਾ ਵਿੱਚ ਹੀ ਰਹਿ ਜਾਂਦੇ ਨੇ ਜੀ, ਇੱਥੇ ਹੀ ਪਏ ਰਹਿੰਦੇ ਆ। ਫਿਰ ਆਪਾਂ ਨੂੰ ਬਸ ਇੰਨੀ ਵੱਡੀ ਘੋਲ ਹੋ ਜਾਂਦੀ ਆ ਵੀ ਮੁੜ ਕੇ ਇਹਨਾਂ ਦੀ ਸੈਂਤ ਨਹੀਂ ਆਉਂਦੀ ਤਹਿ ਲਗਾਉਣ ਦੀ। ਅਤੇ ਇੱਦੂ ਵਧੀਆ ਕਿ ਆਪਾਂ ਨਾਲ ਦੀ ਨਾਲ ਹੀ ਸਮੇਟ ਦਈਏ। ਜਿਹੜੇ ਵੀ ਭੈਣ ਭਰਾ ਨਵੇਂ ਆ ਰਹੇ ਨੇ ਜੀ ਚੈਨਲ 'ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ। ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਸੋਹਣਾ ਜਿਹਾ ਕਮੈਂਟ ਛੱਡ ਕੇ ਜਾਇਆ ਕਰੋ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ, ਅੱਗੇ ਤੋਂ ਆਪਾਂ ਹੋਰ ਵੀ ਵਧੀਆ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਬੈਲ ਆਈਕਨ ਦਾ ਜਿਹੜਾ ਬਟਨ ਹੈ ਜੀ, ਉਹਨੂੰ ਪ੍ਰੈਸ ਕਰਕੇ ਰੱਖਿਆ ਕਰੋ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਆ ਦਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੇ ਹੁਣ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਅੱਗੇ ਅੱਗੇ ਜਿਹੜੇ ਵੀ ਆਪਾਂ ਕੰਮ ਧੰਦੇ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਪਹਿਲਾਂ ਆਪਾਂ ਕੱਪੜਿਆਂ ਦਾ ਕੰਮ ਨਿਬੇੜ ਦਈਏ। ਲਓ ਜੀ, ਇੱਥੇ ਮੈਂ ਕਿਚਨ 'ਚ ਆ ਗਈ ਸੀ। ਇੱਥੇ ਆਪਾਂ ਦੁਪਹਿਰ ਦੀ ਚਾਹ ਬਣਾ ਕੇ ਪੀ ਲਈ ਸੀ ਤੇ ਬਰਤਨ ਆਪਾਂ ਸਿੰਕ ਦੇ ਵਿੱਚ ਇਕੱਠੇ ਕਰ ਦਿੱਤੇ ਨੇ। ਤੇ ਇੱਧਰ ਮੈਂ ਭਿੰਡੀਆਂ ਦੀ ਸਬਜ਼ੀ ਤੇ ਗਵਾਰਾ ਫਲੀ ਦੀ ਸਬਜ਼ੀਆਂ ਹੈ ਨਾ ਧੋ ਕੇ ਰੱਖਤੀਆਂ ਸੀ, ਤੇ ਪਾਣੀ ਇਹਨਾਂ ਦੇ ਵਿੱਚੋਂ ਨੁੱਚੜ ਗਿਆ। ਤੇ ਹੁਣ ਆਪਾਂ ਗਵਾਰੇ ਦੀਆਂ ਫਲੀਆਂ ਨੂੰ ਕੱਟ ਕਰਾਂਗੇ ਤੇ ਆਪਾਂ ਅਲੱਗ ਕੱਢ ਲੈਂਦੇ ਹਾਂ, ਭਿੰਡੀਆਂ ਆਪਾਂ ਉਸੇ ਟੋਕਰੀ 'ਚ ਹੀ ਰੱਖ ਦਾਂਗੇ। ਗਮਾਰੇ ਦੀਆਂ ਫਲੀਆਂ ਨੇ ਜਿਹੜੀਆਂ ਉਹ ਆਪਾਂ ਅਲੱਗ ਕੱਢ ਲੈਂਦੇ ਹਾਂ ਤੇ ਅੰਦਰ ਲੈ ਕੇ ਜਾਵਾਂਗੇ ਜੀ ਆਪਾਂ। ਤੇ ਇੱਥੇ ਗਰਮੀ ਬਹੁਤ ਹੈ ਤੇ ਅੰਦਰ ਬੈਠ ਕੇ ਕੱਟ ਕਰ ਲਾਂਗੇ, ਕਿਉਂਕਿ ਟਾਈਮ ਲੱਗ ਜਾਂਦਾ ਇਹਨਾਂ ਨੂੰ, ਬਰੀਕ ਨੇ, ਚੀਰਨ ਦੇ ਵਿੱਚ ਟਾਈਮ ਲੱਗ ਜਾਂਦਾ। ਲਓ ਜੀ, ਇੱਥੇ ਮੈਂ ਅੰਦਰ ਲੈ ਆਈ ਸੀ ਸਬਜ਼ੀ ਤੇ ਆਪਾਂ ਕੱਟ ਕਰ ਲੈਂਦੇ ਹਾਂ। ਤੇ ਇਹ ਜਿਹੜਾ ਵਲੌਗ ਹੈ ਜੀ, ਇਹ ਆਪਣਾ ਨਾ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦਾ ਹੈ। ਵੈਸੇ ਮੈਂ ਸਵੇਰੇ ਸਬਜ਼ੀ ਬਣਾਉਣੀ ਹੁੰਦੀ ਹਾਂ ਤੇ ਉੱਦਣ ਫਿਰ ਮੈਨੂੰ ਐ ਸੀ ਵੀ ਅਗਲੇ ਦਿਨ ਆਪਾਂ ਵਿਸਾਖੀ 'ਤੇ ਜਾਣਾ ਸੀ ਤੇ ਵੀ ਸ਼ਾਮ ਨੂੰ ਆਪਾਂ ਸਬਜ਼ੀ ਦੀ ਬਣਾ ਕੇ ਰੱਖ ਲਾਂਗੇ, ਤਾਂ ਕਿ ਅਗਲੇ ਦਿਨ ਆਪਾਂ ਜਲਦੀ ਆਪਣੇ ਕੰਮ ਧੰਦੇ ਆ ਜਿਹੜੇ ਨਿਬੇੜ ਕੇ ਹੈ ਨਾ ਤੇ ਵਿਸਾਖੀ 'ਤੇ ਚੱਲ ਵੜੀਏ। ਉਹ ਵਲੌਗ ਆਪਾਂ ਪਹਿਲਾਂ ਅਪਲੋਡ ਕਰ ਦਿੱਤਾ ਜੀ, ਇਹ ਆਪਾਂ ਬਾਅਦ 'ਚ ਕੀਤਾ। ਤੇ ਪਿਆਜ਼ ਤੇ ਆਲੂ ਆਪਾਂ ਬਾਹਰ ਕੱਟ ਕਰ ਲਾਂਗੇ, ਕੱਲੀਆਂ ਆਪਾਂ ਗਵਾਰੇ ਦੀਆਂ ਫਲੀਆਂ ਹੀ ਕੱਟ ਕਰਾਂਗੇ ਇੱਥੇ ਬੈਠ ਕੇ। ਤੇ ਉਹ ਤਾਂ ਆਪਾਂ ਕੋਲੇ ਤੜਕਾ ਲਗਾਉਂਦੇ ਹੈ ਨਾ, ਤੇ ਜਲਦੀ ਜਲਦੀ ਜੀ ਕੱਟ ਕਰ ਲਾਂਗੇ।
ਇਹ ਬਸ ਬਰੀਕ ਹੁੰਦੀਆਂ ਜੀ, ਥੋੜ੍ਹਾ ਟਾਈਮ ਲੱਗ ਜਾਂਦਾ ਚੀਰਨ ਨੂੰ। ਅਤੇ ਇੱਕ ਜੜ ਫਲ ਗਵਾਰਾ ਵੀ ਹੁੰਦਾ, ਉਹਨੂੰ ਤਾਂ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਇਹ ਦੂਸਰੀਆਂ ਸੀ ਜੀ ਫਲੀਆਂ। ਸਬਜ਼ੀ ਹੈ ਜਿਹੜੀ ਉਹ ਜੜ ਫਲ ਗਵਾਰਾ ਹੁੰਦਾ, ਉਹਦੀ ਜ਼ਿਆਦਾ ਵਧੀਆ ਬਣਦੀ ਆ, ਅਤੇ ਪਰ ਉਹ ਨਾ ਕੱਟ ਕਰਨਾ ਹੀ ਬਹੁਤ ਔਖਾ ਹੈ ਅਤੇ ਥੋੜ੍ਹਾ ਜਿਹਾ ਉਹਨੂੰ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਉਹਦੇ ਵਿੱਚ ਕੰਡ ਜਿਹੀ ਵੀ ਹੁੰਦੀ ਆ ਅਤੇ ਇਹ ਥੋੜ੍ਹੇ ਜਲਦੀ ਕੱਟੀਆਂ ਜਾਂਦੀਆਂ ਨੇ ਉਹਦੇ ਨਾਲ। ਅਤੇ ਉਹ ਵੀ ਆਪਾਂ ਬਹੁਤ ਵਾਰੀ ਬਣਾਈਆਂ ਨੇ, ਐ ਨਹੀਂ ਹੈਗਾ ਵੀ ਆਪਾਂ ਕਦੇ ਉਹ ਟਰਾਈ ਨਹੀਂ ਕੀਤੀਆਂ। ਵੈਸੇ ਜੀ ਸਾਰਿਆਂ ਨਾਲੋਂ ਫੇਵਰੇਟ ਜਿਹੜੀ ਸਬਜ਼ੀ ਹੈ ਮੇਰੀ, ਇਹ ਗਵਾਰੇ ਦੀਆਂ ਫਲੀਆਂ ਹੀ ਆ ਅਤੇ ਮੈਨੂੰ ਬਹੁਤ ਟੇਸਟੀ ਲੱਗਦੀ ਇਹ ਸਬਜ਼ੀ। ਤੁਸੀਂ ਵੀ ਦੱਸਿਓ ਹੈ ਨਾ ਕਮੈਂਟ ਬਾਕਸ ਦੇ ਵਿੱਚ ਕਿਹਨੂੰ ਕਿਹਨੂੰ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਹੈ ਜਿਹੜੀ ਵਧੀਆ ਲੱਗਦੀ ਹੈ ਅਤੇ ਕਿਹਦੀ ਕਿਹਦੀ ਫੇਵਰੇਟ ਹੈ। ਮੈਨੂੰ ਤਾਂ ਬੇਸ਼ੱਕ ਹੈ ਨਾ ਰੋਜ਼ ਲਿਆ ਕੇ ਦੇ ਦੇਣ ਗਵਾਰੇ ਦੀਆਂ ਫਲੀਆਂ, ਮੇਰਾ ਜਮਾਂ ਬਿਲਕੁਲ ਵੀ ਮਨ ਨਹੀਂ ਅੱਕਦਾ। ਲਓ ਜੀ, ਅੰਦਰੋਂ ਆਪਾਂ ਫਲੀਆਂ ਕੱਟ ਕਰ ਲਏ ਸੀ। ਇੱਥੇ ਮੈਂ ਪਿਆਜ਼ ਕੱਟਣ ਲੱਗ ਗਈ ਸੀ, ਲਸਣ ਮੈਂ ਪਹਿਲਾਂ ਛਿੱਲ ਲਿਆ ਸੀ ਅਤੇ ਇੱਥੇ ਆਪਾਂ ਗੜਬੀ ਦੇ ਵਿੱਚ ਕੱਟ ਕਰ ਲਾਂਗੇ, ਇਹਨੂੰ ਗ੍ਰਾਈਂਡ ਕਰਾਂਗੇ ਆਪਾਂ। ਜੇ ਪਿਆਜ਼ ਅੰਦਰ ਬੈਠ ਕੇ ਚੀਰਦੇ ਆ ਜੀ, ਫਿਰ ਸਮੈਲ ਆਉਂਦੀ ਰਹਿੰਦੀ ਆ ਹੈ ਨਾ ਪਿਆਜ਼ਾਂ ਦੀ ਉੱਥੋਂ ਰੂਮ ਦੇ ਵਿੱਚੋਂ, ਫਿਰ ਉਹ ਜਾਂਦੀ ਨਹੀਂ ਹੈਗੀ। ਤਾਂ ਕਰਕੇ ਆਪਾਂ ਪਿਆਜ਼ ਨੇ ਜਿਹੜੇ ਇੱਥੇ ਰਸੋਈ ਦੇ ਵਿੱਚ ਹੀ ਆ ਕੇ ਕੱਟ ਕੀਤੇ ਆ। ਆਲੂਆਂ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਉਹ ਵੀ ਆਪਾਂ ਨਾਲ ਦੀ ਨਾਲ ਹੀ ਇੱਥੇ ਕੱਟ ਕਰ ਲਾਂਗੇ। ਜੇ ਪਹਿਲਾਂ ਕੱਟ ਕਰਕੇ ਰੱਖ ਦਿੰਦੇ ਆ, ਫਿਰ ਉਹ ਨਾ ਬਲੈਕ ਜਿਹੇ ਹੋ ਜਾਂਦੀਆਂ ਨੇ ਫਾੜੀਆਂ। ਦੋ ਤਿੰਨ ਆਪਾਂ ਆਲੂ ਲੈਤੇ ਸੀ, ਬਸ ਹੁਣ ਆਪਾਂ ਆਲੂਆਂ ਨੂੰ ਛਿੱਲ ਕੇ ਫਿਰ ਚੀਰ ਲਾਂਗੇ ਜੀ। ਲਓ ਜੀ, ਇੱਧਰ ਆਪਾਂ ਆਲੂ ਚੀਰ ਕੇ ਉਹਨਾਂ ਦੇ ਵਿੱਚ ਪਾਣੀ ਪਾ ਦਿੱਤਾ ਅਤੇ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕਰ ਲਿਆ ਅਤੇ ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ ਅਤੇ ਵਿੱਚ ਥੋੜ੍ਹਾ ਜਿਹਾ ਆਪਾਂ ਇੱਕ ਚਮਚ ਜੀਰੇ ਦਾ ਐਡ ਕਰ ਦਿੱਤਾ। ਜਦੋਂ ਜੀਰਾ ਚੰਗੀ ਤਰ੍ਹਾਂ ਹੈ ਨਾ ਭੁੱਜ ਗਿਆ ਅਤੇ ਫਿਰ ਆਪਾਂ ਗ੍ਰਾਈਂਡ ਕਰਿਆ ਹੋਇਆ ਜਿਹੜਾ ਮਸਾਲਾ ਅਤੇ ਉਹ ਐਡ ਕਰ ਦਿੱਤਾ। ਸੋਚਿਆ ਵੀ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰ ਦਿੰਦੇ ਹਾਂ ਗਵਾਰੇ ਦੀਆਂ ਫਲੀਆਂ ਦੀ।
ਵੈਸੇ ਤਾਂ ਸਬਜ਼ੀ ਸਭ ਦੇ ਘਰ ਹੀ ਬਣਦੀ ਹੈ ਜੀ, ਕੋਈ ਰੈਸਪੀ ਵਾਲੀ ਤਾਂ ਗੱਲ ਨਹੀਂ ਹੈਗੀ ਸੀ, ਪਰ ਤਰੀਕਾ ਸਭ ਦਾ ਅਲੱਗ-ਅਲੱਗ ਬਣਾਉਣ ਦਾ ਹੈ ਨਾ, ਅਤੇ ਇੱਕ ਦੂਸਰੇ ਭੈਣ ਭਰਾਵਾਂ ਤੋਂ ਹੀ ਆਪਾਂ ਨੂੰ ਸਿੱਖਣ ਨੂੰ ਮਿਲਦਾ ਕੁਛ ਨਵਾਂ। ਪਿਆਜ਼ ਆਪਣੇ ਭੁੱਜ ਚੁੱਕੇ ਨੇ ਅਤੇ ਹੁਣ ਆਪਾਂ ਗਵਾਰੇ ਦੀਆਂ ਫਲੀਆਂ ਐਡ ਕਰ ਦਾਂਗੇ ਇਹਦੇ ਵਿੱਚ। ਇਹ ਧੋ ਸਮਾਰ ਕੇ ਮੈਂ ਪਹਿਲਾਂ ਰੱਖ ਲਈਆਂ ਸੀ ਹੈ ਨਾ, ਰਾਤ ਨੂੰ ਹੀ ਮੈਂ ਧੋ ਕੇ ਰੱਖਤੀਆਂ ਸੀ ਟੋਕਰੀ ਦੇ ਵਿੱਚ ਪਾ ਕੇ, ਅਤੇ ਹੁਣ ਆਪਾਂ ਨੂੰ ਦੁਬਾਰਾ ਧੋਣ ਦੀ ਜ਼ਰੂਰਤ ਨਹੀਂ ਸੀਗੀ। ਨਾਲ ਹੀ ਬਸ ਇਹਦੇ ਵਿੱਚ ਆਪਾਂ ਆਲੂ ਐਡ ਕਰ ਦਾਂਗੇ ਅਤੇ ਜਿਹੜੇ ਮਸਾਲੇ ਨੇ ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਬਸ ਇਕੱਲਾ ਆਪਾਂ 2 ਚਮਚੇ ਨਮਕ ਦੇ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਤੇ ਫਿਰ ਇਹਨੂੰ ਸਲੋ ਗੈਸ 'ਤੇ ਪਕਾਵਾਂਗੇ। ਅਤੇ ਜਿੰਨਾ ਟਾਈਮ ਆਪਣੀਆਂ ਜਿਹੜੀਆਂ ਫਲੀਆਂ ਨੇ ਆਲੂ ਦੀਆਂ ਅਤੇ ਗਵਾਰੇ ਦੀਆਂ ਫਲੀਆਂ ਸੋਫਟ ਨਹੀਂ ਹੁੰਦੀਆਂ, ਅਤੇ ਮਿਰਚ ਅਤੇ ਹਲਦੀ ਆਪਾਂ ਬਾਅਦ ਵਿੱਚ ਐਡ ਕਰਾਂਗੇ ਜੀ। ਲਓ ਜੀ, 2 ਚਮਚੇ ਆਪਾਂ ਲੂਣ ਦੇ ਪਾ ਦਿੰਦੇ ਹਾਂ। ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਸਾਰੀਆਂ ਭੈਣਾਂ ਦਾ ਅਲੱਗ-ਅਲੱਗ ਬਣਾਉਣ ਦਾ ਤਰੀਕਾ ਹੁੰਦਾ ਸਬਜ਼ੀ। ਹੁਣ ਆਪਾਂ ਢੱਕ ਕੇ ਇਹਨੂੰ ਪੱਕਣ ਦਿੰਦੇ ਹਾਂ। ਲਓ ਜੀ, ਇੱਥੇ ਸੌਰੀ ਹੈ ਨਾ, ਮੈਥੋਂ ਜਿਹੜੀ ਮਿਰਚ ਅਤੇ ਹਲਦੀ ਪਾਈ ਸੀ ਆਪਾਂ ਨੇ, ਸੋਫਟ ਹੋ ਗਈਆਂ ਸੀ ਫਾੜੀਆਂ ਆਪਣੀਆਂ, ਅਤੇ ਉਹ ਕਲਿੱਪ ਐਡ ਹੋਣੀ ਵਿੱਚੋਂ ਰਹਿ ਗਈ ਆ, ਅਤੇ ਕਿਤੇ ਮੈਥੋਂ ਵੀਡੀਓ ਜਿਹੜੀ ਉਹ ਪੌਜ ਹੋ ਗਈ ਆ ਅਤੇ ਨਹੀਂ ਪਤਾ ਲੱਗਿਆ। ਅਤੇ ਬਸ ਹਲਦੀ ਅਤੇ ਮਿਰਚ ਆਪਾਂ ਐਡ ਕਰ ਦਿੱਤੀ ਸੀ, ਹੋਰ ਆਪਾਂ ਐਕਸਟਰਾ ਮਸਾਲਾ ਜਿਹੜਾ ਕੋਈ ਨਹੀਂ ਐਡ ਕੀਤਾ ਸੀ। ਅਤੇ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦਿੱਤਾ ਅਤੇ ਹੁਣ ਆਪਾਂ ਬਸ ਇਹਨੂੰ 2-3 ਕੁ ਮਿੰਟ ਹੋਰ ਪਕਾਵਾਂਗੇ, ਫਿਰ ਆਪਣੀ ਸਬਜ਼ੀ ਹੈ ਜਿਹੜੀ ਤਿਆਰ ਹੋ ਜੂਗੀ। ਦੇਖੋ ਜੀ, ਆਪਣੀ ਸਬਜ਼ੀ ਬਿਲਕੁਲ ਤਿਆਰ ਹੋ ਗਈ ਆ। ਬਿਲਕੁਲ ਵੀ ਆਲੂ ਨੇ ਜਿਹੜੇ ਗਵਾਰੇ ਦੀਆਂ ਫਲੀਆਂ ਨੇ ਬਿਲਕੁਲ ਵੀ ਮੈਸ ਨਹੀਂ ਹੋਈਆਂ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਲਓ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਅਤੇ ਤੁਸੀਂ ਵੀ ਦੱਸੋ ਜਿਹੜੀਆਂ ਜਿਹੜੀਆਂ ਭੈਣਾਂ ਹਨਾ ਕਿਸ ਤਰ੍ਹਾਂ ਸਬਜ਼ੀ ਬਣਾਉਂਦੀਆਂ ਨੇ, ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। Thank you.